ਜੀ ਤੁਹਾਡੇ ਦਮ ਸਾਡੇ ਤੋਂ ਬਿੱਲ ਲੈ ਕੇ ਦਿਖਾ ਦਿਓ। ਕਹਿੰਦੇ ਜਿਹੜਾ ਉਰੇ ਜਿਹਦੇ ਲਵੇ ਇਹ ਕੰਪਨੀ ਹੈਗੀ ਹੈ, ਕਹਿੰਦੇ ਜੀ ਉਹ ਫੀਮ ਭੁੱਕੀ ਵੇਚਦਾ ਹੈ। ਮੈਂ ਇਹਨਾਂ ਨੂੰ ਕਿਹਾ ਤੁਸੀਂ ਉਹਨੂੰ ਪ੍ਰੋਵਾਈਡ ਕਰਾਉਂਦੇ ਹੋ। ਇਸ ਕਰਕੇ ਇਹ ਵੀ ਗੱਲ ਦੀ ਵਿੱਚ ਉਹ ਹੋਵੇ ਵੀ ਜਿਹੜੇ ਬੰਦੇ ਦੇ ਐਲੀਗੇਸ਼ਨ ਲਾ ਰਹੇ ਨੇ, ਜੇ ਉਹ ਸਹੀ ਨੇ ਤਾਂ ਉਹ ਬੰਦੇ ਨੂੰ ਵੀ ਚੱਕਿਆ ਜਾਵੇ।
ਠੀਕ ਹੈ।
ਅਸੀਂ ਤਾਂ ਇਹ ਕਹਿੰਦੇ ਆ, ਜਿਹੜਾ ਬੰਦਾ ਇਹ ਕੰਪਨੀ ਦਾ ਮਾਲ ਰੱਖਦਾ ਹੈ, ਅਗਰ ਉਹ ਫੀਮ ਭੁੱਕੀ ਵੇਚਦਾ ਹੈ, ਫਿਰ ਇਹਨੂੰ ਆਹ ਵੇਚਣ ਦਾ ਲੋੜ ਹੀ ਨਹੀਂ ਹੈਗੀ। ਠੀਕ ਹੈ ਨਾ ਜੀ? ਔਰ
ਸੁਨਾਮ ਊਧਮ ਸਿੰਘ ਵਾਲੇ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਕੱਲੀ ਕੱਲੀ ਗੱਲ ਸਾਹਮਣੇ ਲੈ ਕੇ ਆਵਾਂਗੇ।
ਕੰਪਨੀ ਪਾਈ ਹੈ ਬਿੱਲ ਦੇ ਉੱਪਰ?
ਕੰਪਨੀ ਪਾਈ ਨਹੀਂ ਸਰ, ਇਹੀ ਤਾਂ ਰੌਲਾ ਜੀ।
ਅੱਛਾ, ਪਾਈ ਨਹੀਂ।
ਕੰਪਨੀ ਪਾਈ ਨਹੀਂ ਨਾ ਜੀ, ਟਾਇਲ ਦੇਖੋ ਤੁਸੀਂ।
ਅੱਛਾ।
ਇਹ ਖੜਕਾ ਕਰਦੀ ਹੈ।
ਦੇਖ ਸਕਦੇ ਹੋ ਦੋਸਤੋ, ਕਿੰਨੇ ਦਾ ਥੈਲਾ ਲਿਆਂਦਾ ਇਹ?
ਸਰ, 280 ਦਾ ਲਾਇਆ ਜੀ, ਕਿਸੇ ਨੂੰ 600 ਦਾ ਵੇਚ ਰਹੇ ਨੇ, ਅੱਜ ਫੋਨ ਵੀ ਆਏ ਨੇ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜੇ ਆਂਗੇ ਸੁਨਾਮ ਊਧਮ ਸਿੰਘ ਵਾਲਾ ਲੀਲੋਵਾਲ ਰੋਡ ਤੇ। ਇੱਥੇ ਮਨੀਸ਼ ਜਿੰਦਲ ਜੀ, ਪੂਰੀ ਗੱਲਬਾਤ ਇਹਨਾਂ ਨਾਲ, ਬਾਈਆਂ ਨਾਲ ਕਰਦੇ ਆਂ ਵੀ ਕੀ ਕੀ ਗੱਲਬਾਤ ਹੋਈ ਹੈ ਬਾਈ ਜੀ ਪੂਰੀ।
ਗੱਲਬਾਤ ਕੁਛ ਨਹੀਂ ਜੀ, ਆਪਾਂ ਲੋਕ ਟਾਇਲ ਲਵਾਉਣ ਲੱਗੇ ਸੀਗੇ।
ਲੋਕ ਟਾਇਲ।
ਅੱਜ ਕੱਲ੍ਹ ਤੁਹਾਨੂੰ ਪਤਾ, ਸਰਚ ਕਰਕੇ ਆਪਾਂ ਚੀਜ਼ ਵਧੀਆ ਹੀ ਖਰੀਦਦੇ ਹਾਂ।
ਵਧੀਆ, ਠੀਕ ਹੈ।
ਖਰੀਦੀ ਵੀ ਲੋਕਲ ਬੰਦੇ ਤੋਂ।
ਵਧੀਆ ਕੰਪਨੀ ਦਾ ਮਾਲ ਆ।
ਵਧੀਆ ਕੰਪਨੀ ਦਾ ਮਾਲ ਲੱਤਾ, ਵਧੀਆ ਬੰਦੇ ਤੋਂ ਲੱਤਾ।
ਠੀਕ ਹੈ।
ਜਿਹਦਾ ਨਾਂ ਸੀ ਸ਼ਹਿਰ 'ਚ।
ਠੀਕ ਹੈ।
ਪਰ ਉਹਨੇ ਬਿਲਕੁਲ ਹੀ ਠੱਗੀ ਮਾਰੀ ਹੈ, ਸਾਰਾ ਮਾਲ ਡੁਪਲੀਕੇਟ ਦਿੱਤਾ, ਬੈਗ ਓਰੀਜਨਲ ਨੇ।
ਬੈਗ ਓਰੀਜਨਲ ਨੇ?
ਹਾਂ, ਡੁਪਲੀਕੇਟ ਹੈ।
ਤੇ ਮਾਲ
ਮਾਲ ਹੁੰਦਾ ਤਾਂ ਫਿਰ ਇਹ ਜਿਹੜੀਆਂ ਟਾਈਲਾਂ ਤੁਹਾਨੂੰ ਖੜਕਦੀਆਂ ਦਿਖਾਈਆਂ ਨੇ, ਐਂ ਖੜਕਦੀਆਂ ਨਾ।
ਖੜਕਦੀਆਂ ਨਾ। ਮਸਲਾ ਸੁਨਾਮ ਟਾਇਲ ਜੋ ਸੀਮਿੰਟ ਲਿਆ ਸੀਗਾ ਥੈਲੇ, ਪਰ ਗੱਲ ਕਰਦੇ ਆ, ਕੰਪਨੀ ਵੱਲੋਂ ਆਏ ਨੇ। ਹਾਂਜੀ, ਸਵਾਗਤ ਹੈ ਜੀ। ਕੀ ਨਾਮ ਹੈ ਜੀ ਆਪਣਾ?
ਸੰਜੀਵ ਕੁਮਾਰ ਹੈ ਜੀ।
ਸੰਜੀਵ ਕੁਮਾਰ, ਕਿਹੜੀ ਜਗ੍ਹਾ ਤੋਂ ਜੀ?
ਮੈਂ ਪਟਿਆਲੇ ਤੋਂ ਜੀ।
ਠੀਕ ਹੈ ਜੀ। ਜੋ ਇਹ ਕੰਪਨੀ, ਤੁਸੀਂ ਕੰਪਨੀ ਵੱਲੋਂ ਆਏ ਹੋ?
ਹਾਂਜੀ, ਮੈਂ ਕੰਪਨੀ ਵੱਲੋਂ ਆਇਆ।
ਕਿਹੜੀ ਕੰਪਨੀ ਵੱਲੋਂ ਆਏ ਹੋ?
ਮੈਂ ਮਾਰਕੈਮ ਕੰਪਨੀ ਵੱਲੋਂ ਆਇਆ ਜੀ।
ਕਿੱਥੇ ਹੈ ਕੰਪਨੀ ਇਹ, ਕਿੱਥੇ ਬਣਾਉਂਦੀ ਹੈ ਇਹ?
ਇਹ ਕਰਨਾਲ ਕੰਪਨੀ ਹੈ ਜੀ, ਉੱਥੇ ਮੈਨੂਫੈਕਚਰਿੰਗ ਪਲਾਂਟ ਆ, ਉੱਥੇ ਹੀ ਇਹਨਾਂ ਦਾ ਦਫ਼ਤਰ ਹੈ ਜੀ।
ਉੱਥੇ ਹੀ ਦਫ਼ਤਰ ਹੈ?
ਹਾਂਜੀ।
ਤੁਸੀਂ ਉੱਥੇ ਅਟੈਚ ਹੋ, ਉੱਥੇ ਜਾਨੀ ਕੰਪਨੀ ਨਾਲ ਜੁੜੇ ਹੋਏ ਹੋ?
ਹਾਂਜੀ, ਮੈਂ 4 ਸਾਲ ਤੋਂ, 4.5 ਸਾਲ ਤੋਂ ਕੰਪਨੀ ਦੇ ਵਿੱਚ ਕੰਮ ਕਰ ਰਿਹਾ ਜੀ।
ਤੇ ਇਹ ਜੋ ਸੀਮਿੰਟ ਆਇਆ ਹੈ, ਇਹ ਕਿਵੇਂ ਹੈ? ਇਹ ਵੇਚ ਸਕਦੇ ਜੀ ਦੂਜੀ ਧਿਰ ਜਿਹੜੀ ਜਾਂ ਆਪਣਾ?
ਨਹੀਂ ਜੀ, ਅਸੀਂ ਸਾਰੇ ਸ਼ਹਿਰਾਂ ਵਿੱਚ ਆਥੋਰਾਈਜ਼ਡ ਡੀਲਰ ਬਣਾਏ ਹੋਏ ਨੇਗੇ।
ਠੀਕ ਹੈ।
ਸੁਨਾਮ ਵਿੱਚ ਸਾਡੇ ਸ਼ਿਵਾ ਟਾਈਲ ਵਾਲੇ ਆਥੋਰਾਈਜ਼ਡ ਡੀਲਰ ਨੇਗੇ, ਹੋਰ ਕੋਈ ਇੱਥੇ ਨਹੀਂ ਵੇਚ ਸਕਦਾ। ਅਗਰ ਕੋਈ ਵੇਚਦਾ ਤਾਂ ਉਹ ਸਾਨੂੰ ਆਥੋਰਾਈਜ਼ਡ ਡੀਲਰ ਦਾ ਬਿੱਲ ਦਿਖਾਵੇ, ਅਸੀਂ ਉਹਨੂੰ ਵੈਰੀਫਾਈ ਕਰਾਂਗੇ, ਫੇਰ ਵੇਚ ਸਕਦਾ ਉਹ।
ਅੱਛਾ, ਵੇਚ ਨਹੀਂ ਸਕਦਾ?
ਨਹੀਂ ਵੇਚ ਸਕਦਾ ਜੀ।
ਜੇਕਰ ਕੋਈ ਵੇਚਦਾ ਫਿਰ ਉੱਤੇ ਕੀ?
ਉਹ ਤੇ ਕੰਪਨੀ ਫਿਰ ਆਪਦਾ ਲੀਗਲ ਐਕਸ਼ਨ ਲੈਂਦੀ ਹੈ ਜੀ।
ਤੇ ਮੰਨ ਲਓ ਤੁਹਾਡਾ ਡੀਲਰ ਹੋਇਆ ਹਰਿਆਣੇ 'ਚ, ਉਹ ਵੇਚ ਰਿਹਾ, ਸਹੀ ਮਾਲ ਹੈ।
ਹਾਂਜੀ।
ਤੇ ਫਿਰ ਸੁਨਾਮ 'ਚੋਂ ਦੂਜਾ ਵੇਚ ਸਕਦੇ ਨੇ?
ਨਹੀਂ ਵੇਚ ਸਕਦੇ, ਉਹ ਡੀਲਰ ਦੀ ਡੀਲਰਸ਼ਿਪ ਕੈਂਸਲ ਹੋ ਜਾਊਗੀ।
ਅੱਛਾ।
ਪਹਿਲਾਂ ਵੀ ਇੱਕ ਸ਼ਹਿਰ ਤੋਂ ਮੰਗਵਾ ਕੇ ਟੋਹਾਣੇ ਤੋਂ ਵੇਚਦੇ ਸੀਗੇ।
ਹਾਂ।
ਉਹਨਾਂ ਦੀ ਅਸੀਂ ਡੀਲਰਸ਼ਿਪ ਕੈਂਸਲ ਕਰਤੀ।
ਸੀਮਿੰਟ ਹੋਰ ਹੋ ਸਕਦਾ ਹੈ, ਇਹ ਹੋ ਸਕਦਾ ਹੈ?
ਹੋ ਸਕਦਾ ਜੀ, ਹੁਣ ਕੀ ਪਤਾ ਕਿੱਥੋਂ ਲੈ ਕੇ ਆਏ ਨੇ ਜੀ।
ਉਹ ਤੁਹਾਡੇ ਸੁਨਾਮ ਵਾਲੇ ਡੀਲਰ ਲਵੇ ਹੈ, ਕਿਹੜੇ ਲਵੇ ਆਪਣਾ ਸੁਨਾਮ?
Shiva Tile and Sanitary Store ਜੀ।
ਹਾਂ, ਉਹਦੇ ਲਵੇ ਤੁਹਾਡਾ ਮਾਲ ਆਉਂਦਾ ਹੈ?
ਹਾਂਜੀ, ਉਹ ਸਾਡੇ ਆਥੋਰਾਈਜ਼ਡ ਡੀਲਰ ਨੇ।
ਅੱਛਾ, ਜਿਹੜਾ ਮਨੀਸ਼ ਥੈਲੇ ਲੈ ਕੇ ਗਿਆ, ਉਹ ਸੇਮ ਨੇ?
ਹਾਂਜੀ, ਉਹ ਉੱਪਰੋਂ ਸੇਮ ਨੇ ਜੀ ਸਾਰੇ ਉਹ।
ਉੱਪਰੋਂ ਸੇਮ ਨੇ?
ਹਾਂਜੀ।
ਵਿੱਚ ਕੀ ਹੈ, ਕਿੰਨਾ ਸਮਾਂ ਲੱਗ ਜਾਂਦਾ ਹੈ?
ਉਹ ਤੇ 5-10 ਦਿਨ ਲੱਗ ਜਾਂਦੇ ਨੇ, ਇੱਥੋਂ ਬੈਗ ਭੇਜਣਾ ਪੈਂਦਾ ਜੀ।
ਠੀਕ ਹੈ।
ਅੱਛਾ, 10 ਕੁ ਦਿਨਾਂ 'ਚ ਹੋ ਜਾਂਦਾ ਹੈ।
ਹਾਂਜੀ।
ਟਾਈਲਾਂ ਉਖੜ ਗਈਆਂ, ਉਹਦਾ ਕੀ ਕਾਰਨ ਹੋ ਸਕਦਾ ਜਿਹੜੀਆਂ ਲਾਇਆ ਸੀਮਿੰਟ ਉਹਨਾਂ ਨੇ ਇਹ?
ਕੋਈ ਘੱਟ ਗਲਤ ਘਟੀਆ ਹੋ ਸਕਦਾ ਜੀ, ਕੁਆਲਿਟੀ ਦਾ ਫਰਕ ਹੋ ਸਕਦਾ ਜੀ।
ਅੱਛਾ ਜੀ।
ਜਾਂ ਕੋਈ ਹੋਰ ਪੈਕਿੰਗ ਕੀਤੀ ਹੋ ਸਕਦੀ ਹੈ ਜੀ।
ਠੀਕ ਹੈ।
ਇਸ ਦਾ ਹੁੰਦਾ, ਅਸੀਂ ਅਗਰ ਸਾਡੇ ਆਥੋਰਾਈਜ਼ਡ ਡੀਲਰ ਤੋਂ ਲਿਆ ਹੋਵੇ ਤਾਂ ਇਹਦੀ ਅਸੀਂ ਗਰੰਟੀ ਵਾਰੰਟੀ ਦਿੰਦੇ ਹਾਂ ਜੀ ਪੂਰੀ।
ਸਮਝੇ ਗੱਲ ਤੁਸੀਂ?
ਫਿਰ ਤੁਸੀਂ ਕਿਵੇਂ ਪਤਾ ਕਰਿਆ ਵੀ ਇਹ ਡੁਪਲੀਕੇਟ ਹੈ ਪਿੱਛੋਂ?
ਜਦੋਂ ਮੈਂ ਸਵੇਰੇ ਜੀ ਉਹ ਅਸੀਂ ਚੜੇ ਤੇ ਪੈਰ ਧਰਿਆ, ਉਹ ਖੜਕਣ ਲੱਗ ਗਈ ਜੀ।
ਠੀਕ ਹੈ।
ਫਿਰ ਮੈंने ਚੈੱਕ ਕਰਿਆ, ਮਿਸਤਰੀ ਨੂੰ ਫੋਨ ਕਰਿਆ, ਮੈਂ ਤੇਰੇ 'ਚ ਤਾਂ ਨਹੀਂ ਕੋਈ ਕਮੀ?
ਨਾ।
ਕਹਿੰਦਾ ਤੁਸੀਂ ਕਿਸੇ ਹੋਰ, ਦੋ ਮਿਸਤਰੀ ਹੋਰ ਆ ਕੇ ਚਲੇ ਗਏ ਜੀ।
ਠੀਕ ਹੈ।
ਉਹਨਾਂ ਨੇ ਜਦੋਂ ਦੇਖਿਆ, ਕਹਿੰਦੇ ਇਹਦਾ ਮਾਲ ਹੀ ਸਹੀ ਨਹੀਂ ਹੈਗਾ ਜੀ।
ਹਾਂਜੀ ਸ਼ੰਕੀ ਜੀ।
ਹਾਂਜੀ।
ਹਾਂ, ਜਿਸ ਤਰ੍ਹਾਂ ਮਨੀਸ਼ ਜਿੰਦਲ ਤੁਹਾਡੇ ਤੇ ਦੋਸ਼ ਲਾ ਰਿਹਾ ਹੈ ਵੀ ਜੋ ਸੀਮਿੰਟ ਤੁਸੀਂ ਟਾਈਲਾਂ ਵਾਸਤੇ ਲੱਗਿਆ ਸੀ, ਕਿੰਨੇ ਥੈਲੇ ਲੱਗਿਆ ਸੀ ਤੁਹਾਥੋਂ?
ਹਾਂਜੀ। ਉਹ ਆਪਣੇ ਤੋਂ 50 ਥੈਲੇ ਲੈ ਕੇ ਗਏ।
50 ਥੈਲੇ ਲੱਗਿਆ ਸੀ।
ਹਾਂਜੀ।
ਜੋ ਤੁਹਾਡੇ ਤੇ ਦੋਸ਼ ਲਾ ਰਿਹਾ ਉਹ?
ਉਹ ਸਰਾਸਰ ਝੂਠੇ ਨੇ ਜੀ। ਜਿਹੜਾ ਮਨੀਸ਼ ਜਿੰਦਲ ਜੀ, ਇਹ ਇੱਕ ਮਾਰਕਮ ਦਾ ਐਡਹੈਸਿਵ ਹੈ, ਮਿਲ ਜੂਗਾ ਵੀਰ ਜੀ, ਮੇਰੇ ਕੋਲ ਕਾਲ ਰਿਕਾਰਡਿੰਗ ਹੈ ਉਸ ਗੱਲ ਦੀ ਵੀ, ਵੀ ਉਹ ਕਹਿੰਦੇ ਮੈਨੂੰ ਮਾਰਕਮ ਦਾ ਚਾਹੀਦਾ ਹੈ, ਕਹਿੰਦੇ ਮੇਰਾ ਮਿਸਤਰੀ ਕਹਿੰਦਾ ਹੈ। ਮੈਂ ਕਿਹਾ ਚਲੋ ਲੈ ਜਾਓ, ਮਿਸਤਰੀ ਕਹਿੰਦਾ ਕੋਈ ਦਿੱਕਤ ਨਹੀਂ। ਮੈਂ 280 ਰੁਪਏ ਦਾ ਬੈਗ ਉਹਨਾਂ ਨੂੰ ਕਹਿਤਾ ਜੀ ਵੀ 280 ਰੁਪਏ ਦਾ ਬੈਗ ਹੈ, 280 ਦਾ ਲੈ ਜਾਓ ਜੀ, ਪਰ ਜ਼ਿੰਮੇਵਾਰੀ ਕੋਈ ਨਹੀਂ।
ਠੀਕ ਹੈ।
ਮੈंने ਇਹ ਗੱਲ ਕਹੀ ਹੈ, ਔਨ ਕਾਲ ਰਿਕਾਰਡਿੰਗ ਹੈ ਉਸ 'ਚ।
ਠੀਕ ਹੈ।
ਵੀ ਉਹਨਾਂ ਨੇ ਮੈਨੂੰ ਫੋਨ ਤੇ ਕਿਹਾ ਵੀ ਮੈਂ ਤੁਹਾਨੂੰ ਗੂਗਲ ਪੇ ਕਰ ਰਿਹਾ, ਵੀ ਤੁਸੀਂ ਮੇਰਾ ਮਟੀਰੀਅਲ ਭੇਜ ਦਿਓ।
ਠੀਕ ਹੈ।
ਉਹਨਾਂ ਨੇ ਮੈਨੂੰ ਪੇਮੈਂਟ ਪਾਈ ਤੇ ਮੈंने ਮਟੀਰੀਅਲ, ਉਹਨਾਂ ਨੇ ਆਪਦੀ ਰੇਹੜੀਆਂ ਭੇਜੀਆਂ, ਉਹ ਮਟੀਰੀਅਲ ਮੈਥੋਂ ਉਰੋਂ ਉਠਵਾ ਕੇ ਲੈ ਗਏ।
ਇੱਕ ਉਹ ਦੋਸ਼ ਲਾ ਰਹੇ ਹੈ ਵੀ ਤੁਸੀਂ ਵੇਚ ਨਹੀਂ ਸਕਦੇ ਇਹ ਮਾਲ।
ਵੇਚ ਸਕਦੇ ਹਾਂ ਜੀ, ਵੇਚਣ ਵਾਲੀ ਤਾਂ ਕੋਈ ਗੱਲ ਨਹੀਂ। ਇਹ ਕਿਹੜਾ ਕੋਈ ਕੰਪਨੀ ਵੱਲੋਂ ਹੋਣੇਗੇ ਵੀ ਇਸ ਚੀਜ਼ ਨੂੰ ਆਪਾਂ ਚੀਜ਼ ਨੂੰ ਵੇਚ ਸਕਦੇ ਹਾਂ? ਤਾਂ ਸਾਰੇ ਬ੍ਰਾਂਡ ਨੇਗੇ, ਬ੍ਰਾਂਡ ਦੀ ਮਟੀਰੀਅਲ ਵੇਚ ਸਕਦੇ ਹਾਂ, ਵੇਚਣ ਵਾਲੀ ਤਾਂ ਇਸ 'ਚ ਕੋਈ ਉਹ ਹੈ ਨਹੀਂ ਸਿਸਟਮ ਵੀ।
ਦੋਸ਼ ਲਾ ਰਹੇ ਨੇ ਵੀ ਮਾਲ ਵਿੱਚ ਕੁਝ ਹੋਰ ਹੈ ਤੇ ਉੱਪਰ ਕੰਪਨੀ ਦਾ ਬੈਗ ਹੈ ਜਿਹੜਾ।
ਜਿਹੜੀ ਗੱਲ ਉਹ ਕਹਿ ਰਹੇ ਨੇ ਜੀ, ਜਿਹੜਾ ਮਟੀਰੀਅਲ ਆਇਆ ਜੀ, ਵਿਦ ਬਿੱਲ ਆਇਆ ਹੈਗਾ ਕੰਪਨੀ ਚੋਂ ਆਇਆ ਜੀ।
ਜੀ। ਠੀਕ ਹੈ।
ਉਹ ਕੰਪਨੀ ਤੋਂ ਚੈੱਕ ਕਰਵਾ ਲੈਣ। ਇਸ ਚੀਜ਼ ਦੀ ਆਪਣੀ ਪੂਰੀ ਉਹ ਹੈ ਵੀ ਆਪਾਂ ਨੇ ਇੱਕ ਪੈਸੇ ਦਾ ਆਪਣੇ ਕੋਲ ਪਰਚੇਜ਼ ਦੀ ਬਿਲਿੰਗ ਵੀ ਹੈ, ਆਪਾਂ ਨੇ ਉਹਨੂੰ ਬਿੱਲ ਕੱਟ ਕੇ ਵੀ ਦਿੱਤਾ ਹੈਗਾ, ਉਸ 'ਚ ਵੀ ਆਪਾਂ ਕਿਸੇ ਗੱਲ 'ਚ ਫਰਕ।
ਇਹ ਕਿਵੇਂ ਪਤਾ ਲੱਗਿਆ ਵੀ ਉੱਪਰੋਂ ਥੈਲੇ ਅਸਲ ਕੰਪਨੀ ਦੇ ਨੇ, ਵਿੱਚੋਂ ਨਕਲੀ ਨੇ?
ਉਹਦਾ ਹੀ ਹੁਣ ਜਦੋਂ ਆਪਾਂ ਨੂੰ ਪਤਾ ਹੀ ਲੱਗ ਰਿਹਾ ਸੀ, ਕੰਪਨੀ ਵਾਲਿਆਂ ਨੂੰ ਫੋਨ ਕਰ ਲਈ ਨੈਟ ਤੋਂ ਕੱਢ ਕੇ।
ਕੰਪਨੀ ਵਾਲਿਆਂ ਨੂੰ ਕਰ ਲਿਆ।
ਉਹ ਕਹਿੰਦੇ ਜੀ ਸਾਡਾ ਤਾਂ ਇਹਨਾਂ ਦਾ ਵੀ ਮਾਲ ਹੀ ਨਹੀਂ ਜਾਂਦਾ, ਸਾਡਾ ਸ਼ਿਵਾ ਟਾਇਲ ਲੱਗ ਜਾਂਦਾ ਹੈ। ਨਾ ਕਿਸੇ ਸੁਨਾਮ ਤੋਂ ਹੋਰ ਕੋਈ ਵੇਚ ਸਕਦਾ।
ਇਹ ਮਾਲ ਵੇਚ ਨਹੀਂ ਸਕਦੇ?
ਨਾ ਜੀ ਨਾ, ਨਾ ਵੇਚ ਨਹੀਂ। ਕੱਲ ਇੱਕ ਹੋਰ ਕਸਟਮਰ ਦਾ ਫੋਨ ਆਇਆ ਜੀ ਇਹਨਾਂ ਦੇ ਦਾ, ਉਹਨਾਂ ਟਾਇਲ ਵੀ ਉਹ ਤੋਂ ਲੱਤੀ ਆ।
ਠੀਕ ਹੈ।
ਉਹੀ ਇਹੀ ਥੈਲਾ ਉਹਨਾਂ ਨੂੰ, ਉਹ ਤੇ ਡੇਟ ਵੀ ਮਿਟੀ ਹੋਈ ਹੈ ਤੇ ਟਾਈਮ ਵੀ ਮਿਟਿਆ ਹੋਇਆ ਤੇ ਈਅਰ ਵੀ ਮਿਟਿਆ ਹੋਇਆ, ਤੇ ਉਸ ਤੋਂ ਬਾਅਦ ਉਹਨਾਂ ਨੂੰ 340 ਦਾ ਲਾਇਆ, ਮੈਨੂੰ 280 ਦਾ ਲਾਇਆ।
ਦਿਖਾਇਓ ਮਾੜਾ ਜਿਹਾ।
ਹਾਂਜੀ।
ਆਹ ਦੇਖੋ ਜੀ, ਆਹ ਥੈਲੇ ਨੇ ਜੀ, ਆਹ ਆ ਗਏ, ਆਹ ਨੇ ਜੀ, ਹੈਂ?
ਹਾਂਜੀ, ਆਹ ਥੈਲੇ ਨੇ, ਆਹ ਦੇਖੋ ਜੀ, ਇਹਦੇ ਉੱਤੇ ਮਾਰਕ ਤੇ ਓਰੀਜਨਲ ਲਿਖਿਆ ਹੋਇਆ ਜੀ।
ਠੀਕ ਹੈ।
ਕੰਪਨੀ, ਪਰ ਵਿੱਚੋਂ ਕੀ ਨਿਕਲਦਾ ਉਹ ਬਾਅਦ ਦੀ ਗੱਲ ਹੈ।
ਅੱਛਾ, ਵਿੱਚੋਂ ਯਾਨੀ ਕਿ
ਹਾਂਜੀ, ਕਿਉਂਕਿ ਸਿਲਾਈ ਉਹ ਵੱਜੀ ਹੋਈ ਹੈ ਨਾ ਜੀ ਇਕੱਲੀ। ਹਾਂ, ਕੰਪਨੀ ਦਾ ਤੇ ਹੁਣ ਕੰਪਨੀ ਦੇ ਜਿਹੜੇ ਏਰੀਆ ਮੈਨੇਜਰ ਨੇ ਉਹ ਆ ਰਹੇ ਨੇ ਜੀ।
ਠੀਕ ਹੈ। ਇੱਥੇ ਲਾਇਆ ਸੀ ਭਾਈ ਇਹਨਾਂ ਨੇ ਬਾਥਰੂਮ ਚ, ਹਜੇ ਤਾਂ
ਪਹਿਲਾਂ ਸਟਾਰਟਿੰਗ ਹੀ ਕਰੀ ਸੀ ਜੀ। ਹਾਂਜੀ, ਹਾਂ, ਦੇਖੋ ਮੈਂ ਸਟਾਰਟਿੰਗ ਕਰੀ ਸੀ।
ਸਟਾਰਟਿੰਗ ਕਰੀ ਸੀ, ਆ ਦੇਖੋ।
ਤੇ ਆਪਾਂ ਦੇਖਦੇ ਹਾਂ ਜੀ, ਦੇਖੋ ਇਹਨੂੰ ਖੜਕਾਉਂਦੇ ਆ। ਦੇਖੋ।
ਅਜੇ ਹੋਰ ਕਿੱਥੇ ਕਿੱਥੇ ਲਾਉਣੇ ਸੀ ਤੁਸੀਂ ਨੇ?
ਇਹ ਸਾਰੇ ਵਾਲੇ ਪੀਆ ਸਾਰੀ ਚੇਂਜ ਕਰ ਰਹੇ ਸੀਗੇ।
ਅੱਛਾ, ਚੇਂਜ ਕਰ ਰਹੇ ਸੀ।
ਸਾਰਾ ਹੀ, ਹਾਂਜੀ, ਆਪ ਚਲੋ ਅੱਜ ਕੱਲ੍ਹ ਲੋਕ ਟਾਈਮ ਦਾ ਜ਼ਮਾਨਾ ਹੈ।
ਇਹਨਾਂ ਨੇ ਪੱਟ ਕੇ ਲੋਕ ਟਾਇਲ ਲਵਾ, ਟਾਇਲ ਲਾਉਣੀ ਸੀ, ਯਾਨੀ ਕਿ ਟਾਇਲ ਦਾ ਜ਼ਮਾਨਾ ਕਹਿੰਦੇ।
2006 ਚ ਕੋਠੀ ਪਾਈ ਸੀਗੀ।
ਠੀਕ ਹੈ।
ਉਦੋਂ ਬੱਚੇ ਕਹਿੰਦੇ ਅੱਜ ਕੱਲ੍ਹ ਟਾਈਲਾਂ ਦਾ ਰਿਵਾਜ ਆ, ਮੈਂ ਕਿਹਾ ਚਲੋ ਟਾਈਲਾਂ ਲਵਾ ਲੈਂਦੇ ਆ।
ਠੀਕ ਹੈ।
ਤਾਂ ਟਾਈਲਾਂ ਲਵਾਉਣ ਵਾਸਤੇ ਅਸੀਂ ਸਰਚ ਕਰਿਆ ਵੀ ਮਾਰਕਚੈਮ ਕੰਪਨੀ ਦਾ ਐਡਹੈਸਿਵ ਸਭ ਤੋਂ ਵਧੀਆ ਹੁੰਦਾ ਹੈ।
ਠੀਕ ਹੈ।
ਤਾਂ ਜੀ ਜੋ ਮੈਂਨੇ ਇਹਨਾਂ ਦਾ ਜੋ ਐਡਹੈਸਿਵ ਲਿੱਤਾ ਟਾਇਲ ਗੈਲਰੀ ਤੋਂ, ਉਹਨਾਂ ਤੋਂ ਲਿੱਤਾ ਜੀ, ਉਹਨਾਂ ਨੇ ਮੇਰੇ ਨਾਲ ਰੇਟ ਕਰ ਲਿਆ 280 ਰੁਪਏ।
ਠੀਕ ਹੈ।
ਮੈਨੂੰ ਸਕੈਨਰ ਭੇਜਤਾ, ਸਕੈਨਰ ਦੇ ਵਿੱਚ ਮੈਂਨੇ 14,000 ਰੁਪਏ ਉਹਨੂੰ ਗੂਗਲ ਪੇ ਕਰਤਾ।
ਗੂਗਲ ਪੇ ਕਰਤਾ।
ਗੂਗਲ ਪੇ ਕਰਨ ਤੋਂ ਬਾਅਦ ਮੈਨੂੰ ਇਹ ਸੀ ਵੀ ਰੇਹੜੀ ਵਾਲੇ ਨੂੰ ਉਹ ਬਿੱਲ ਦੇ ਕੇ ਭੇਜਣਗੇ।
ਠੀਕ ਹੈ।
ਪਰ ਉਹਨਾਂ ਨੇ ਬਿੱਲ ਨਹੀਂ ਕੱਟਿਆ। ਜਦੋਂ ਮੈਂ ਕਿਹਾ ਵੀ ਬਿੱਲ ਕੱਟੋ ਜੀ, ਉਹ ਕਹਿੰਦੇ ਸਾਡੇ ਲਈ ਔਨ ਰਿਕਾਰਡਿੰਗ ਦੀ ਗੱਲ ਹੈ। ਉਹ ਕਹਿੰਦੇ ਸਾਡੇ ਲਈ ਬਿੱਲ ਹੈਗਾ ਜੀ, ਪਰ ਅਸੀਂ ਇਹਦਾ ਬਿੱਲ ਕੱਟਦੇ ਨਹੀਂ।
ਕੱਟਦੇ ਨਹੀਂ। ਕਿੱਥੋਂ ਲੈ ਕੇ ਆਏ ਸੀ ਤੁਸੀਂ ਇਹ?
ਇਹ ਜੀ ਜਾਖਲ ਰੋਡ ਤੇ ਇਹਨਾਂ ਦੀ ਦੁਕਾਨ ਹੈ, ਪੈਟਰੋਲ ਪੰਪ ਦੇ ਸਾਹਮਣੇ।
ਮੇਰਾ ਨਾਮ ਸੰਜੀਵ ਕੁਮਾਰ ਹੈ ਜੀ, ਮੈਂ ਮਾਰਕੈਮ ਕੰਪਨੀ ਤੋਂ ਹਾਂ ਜੀ। ਅੱਜ ਸੁਨਾਮ ਅੰਦਰ ਤੁਹਾਡੀ ਜੋ ਕੰਪਲੇਂਟ ਆਈ ਸੀਗੀ, ਮਾਰਕੈਮ ਦਾ ਮਟੀਰੀਅਲ ਆਇਆ ਹੈਗਾ, ਉਸ ਦੇ ਰਿਗਾਰਡਿੰਗ ਆਇਆ ਮੈਂ।
ਠੀਕ ਹੈ।
ਚੈੱਕ ਕਰਨ। ਤੁਸੀਂ ਕਿਹਾ ਵੀ ਮੇਰੀ ਟਾਈਲ 'ਚ ਪ੍ਰੋਬਲਮ ਆਈ ਹੈਗੀ, ਤਾਂ ਤੁਸੀਂ ਜੋ ਸਾਨੂੰ ਬਿੱਲ ਦਿਖਾਇਆ ਉਹ ਸਾਡੇ ਆਥੋਰਾਈਜ਼ਡ ਡੀਲਰ ਨਹੀਂ ਹਨ। ਸਾਡੇ ਜੋ ਆਥੋਰਾਈਜ਼ਡ ਡੀਲਰ ਉਹ ਸ਼ਿਵਾ ਟਾਈਲ ਹਨ।
ਸ਼੍ਰੀ ਗਣੇਸ਼, ਜੈ ਗਣੇਸ਼ ਟਾਇਲਸ ਐਂਡ ਸੈਨੇਟਰੀ ਹਾਊਸ।
ਅੱਛਾ ਜੀ।
ਜੀ, ਬਿੱਲ ਦੇ ਉੱਤੇ ਇਹਨਾਂ ਨੇ ਇਕੱਲਾ ਐਡਹੈਸਿਵ ਪਾਤਾ। ਐਡਹੈਸਿਵ 50 ਰੁਪਏ ਤੋਂ ਲੈ ਕੇ 500, 600, 1000, 2000 ਤੱਕ ਰੁਪਏ ਦਾ ਕੱਟਾ ਆਉਂਦਾ ਹੈ।
ਠੀਕ ਹੈ।
ਪਰ ਆਪਾਂ ਨੇ ਮਾਰਕਚੈਮ ਕੰਪਨੀ ਦਾ ਇਸੇ ਕਰਕੇ ਲਿੱਤਾ ਸੀ ਵੀ ਇਹ ਕੰਪਨੀ ਵਧੀਆ ਹੈ।
ਅੱਛਾ, ਇਹ ਟਾਈਲਾਂ ਤੁਸੀਂ ਕੈ ਤਰੀਕ ਨੂੰ ਲਾਈਆਂ ਨੇ?
19 ਤਰੀਕ ਨੂੰ ਜੀ।
19 ਸਤੰਬਰ 2024।
24 ਜੀ। ਨੰਬਰ ਚਮਕਾ ਕੇ ਵੇਚ ਰਹੇ ਨੇ, ਪਤਾ ਨਹੀਂ ਆਪ ਬਣਵਾ ਰਹੇ ਨੇ, ਥੈਲਾ ਕੰਪਨੀ ਦਾ ਲੱਗਿਆ ਹੋਇਆ ਹੈ, ਪਰ ਜਿਹੜਾ ਮਾਲ ਹੈ ਵਿੱਚ ਉਹ ਡੁਪਲੀਕੇਟ ਹੈ।
ਜਿਹੜਾ ਜੀ ਮਨੀਸ਼ ਜਿੰਦਲ ਹੈ ਦੇਖੋ, ਇਹ ਨੈਣਾ ਦੇਵੀ ਲੰਗਰ ਕਹਿੰਦਾ ਸੀ ਵੀ ਮੈਂ ਲਾਣਾ।
ਜੀ।
ਇਹ ਮੇਰੇ ਕੋਲ ਆ ਕੇ ਜਾਂਦਾ, ਆ ਕੇ ਗਿਆ, ਇੱਕ ਦੋ ਵਾਰ ਪਹਿਲਾਂ ਪਰਚੀਆਂ ਲੈ ਕੇ ਗਿਆ। ਮੈਨੂੰ ਕਹਿੰਦਾ ਵੀ ਹਾਂ, ਮੈਂ ਤੁਹਾਡੇ ਤੋਂ ਪਰਚੀ ਲੈ ਗਿਆ, ਕਟਾ ਕੇ ਲੈ ਗਿਆ ਤੇ ਮੈਨੂੰ ਜਾਣਦਾ ਨਾਲੇ। ਠੀਕ ਹੈ, ਤੇ ਆ ਦੇਖੋ ਮੈਨੂੰ ਰਿਕਾਰਡਿੰਗ 'ਚ ਕੀ ਕਹਿੰਦਾ ਹੈਗਾ ਵੀ ਤੁਸੀਂ ਕਿੱਥੋਂ ਬੋਲਦੇ ਹੋ, ਮੈਨੂੰ ਫੋਨ ਕਰ ਰਿਹਾ। ਤੁਸੀਂ ਰਿਕਾਰਡਿੰਗ ਸੁਣੋ, ਉਹਦੇ ਵਿੱਚ ਤੁਸੀਂ ਕਿੱਥੋਂ ਬੋਲਦੇ ਹੋ, ਜਿਵੇਂ ਇੱਕ ਫਸਾਣ ਵਾਲਾ ਚੱਕਰ ਨਹੀਂ ਹੁੰਦਾ। ਤੇ ਮਟੀਰੀਅਲ ਵੀ ਆ ਦੇਖੋ, ਰਿਕਾਰਡਿੰਗ ਸੁਣੋ ਤੁਸੀਂ।
ਹਾਂ, ਸੁਨਾਮ ਤੋਂ। ਹਾਂ, ਨੀਲੋ ਵਾਲਾ ਐਕਚੁਅਲੀ ਆਪਣੇ ਕੰਮ ਚੱਲ ਰਿਹਾ ਸੀਗਾ ਇੱਧਰ, ਟਾਇਲ ਚਾਹੀਦੀ ਸੀ ਆਪਾਂ ਨੂੰ।
ਨੀਲੋਵਾਲ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ।
ਤੇ ਇੱਕ ਐਡਹੈਸਿਵ ਵਗੈਰਾ ਚਾਹੀਦਾ ਜੀ ਆਪਣਾ। ਕਿਹੜੀ ਕਿਹੜੀ ਕੰਪਨੀ ਦਾ ਆਉਂਦਾ ਸਰ ਆਪਣੇ?
ਰੋਕ ਬਿਲਡ ਤੇ ਡਾਕਟਰ ਡੂਰਾਫਿਕਸ ਹੈ ਜੀ।
ਹਾਂਜੀ?
ਰੋਕ ਬਿਲਡ ਤੇ ਡਾਕਟਰ ਡੂਰਾਫਿਕਸ ਜੀ।
ਪਹਿਲਾਂ ਹੀ ਮੈਂ ਤੋਂ ਲੈ ਗਿਆ ਸਰ, ਆਪਣੇ ਨੀਲੋ ਰੋਡ ਤੇ ਸ਼ਾਪ ਬਣਾਈ ਸੀ ਆਪਾਂ ਨੇ।
ਨਾਲੇ ਇਹ ਕਹਿੰਦਾ ਜੀ ਤੁਸੀਂ ਕਿੱਥੋਂ ਬੋਲਦੇ ਹੋ, ਨਾਲੇ ਮਟੀਰੀਅਲ ਮੈਨੂੰ ਜਾਣਦਾ ਹੈ, ਨਾਲੇ ਲੈ ਕੇ ਗਿਆ, ਪਰਚੀ ਵੀ ਕਟਾ ਕੇ ਲੈ ਕੇ ਗਿਆ। ਬਸ ਇੱਕ ਫਸਾਉਣ ਦਾ ਤਰੀਕਾ ਵੀ ਦੁਕਾਨਦਾਰ ਨੂੰ ਬਦਨਾਮ ਕੀਤਾ ਜਾਵੇ।
ਇਹ ਗੱਲ ਹੈ ਵੀਰ ਜੀ, ਇਹਨਾਂ ਨੇ ਕਿਹਾ ਵੀ ਸਾਨੂੰ ਬਲੈਕਮੇਲ ਕਰਦਾ ਹੈ। ਮੈਨੂੰ ਦੱਸਣ ਕਦੋਂ ਇਹਨਾਂ ਨੂੰ ਬਲੈਕਮੇਲ ਕਰਿਆ, ਜਾਂ ਕੋਈ ਰਿਕਾਰਡਿੰਗ ਭੇਜਣ ਵੀ ਇਹਨਾਂ ਤੋਂ ਕੋਈ ਡਿਮਾਂਡ ਕਰੀ ਹੋਵੇ, ਉਹਦਾ ਪ੍ਰੂਫ ਦੇਣ। ਇਹ ਸਰਾਸਰ ਗਲਤ ਗੱਲਾਂ ਨੇ, ਝੂਠ ਹੈ। ਕੋਈ ਇਹਨਾਂ ਨੂੰ ਬਲੈਕਮੇਲ ਨਹੀਂ ਕਰਿਆ। ਇਕੱਲੇ ਬਿੱਲ ਦਾ ਹੀ ਚੱਕਰ ਸੀ, ਬਿੱਲ ਇਹਨਾਂ ਨੇ ਦਿੱਤਾ ਨਹੀਂ। ਬਿੱਲ ਵੀ ਇਹਨਾਂ ਨੇ 19 ਤਰੀਕ ਨੂੰ ਉੱਥੋਂ ਪਿੱਛੋਂ ਕਟਾ ਕੇ ਫਿਰ ਆਪਦੇ ਲਵੋਂ ਦਿੱਤਾ, ਬਿਨਾਂ ਕੰਪਨੀ ਦਾ ਨਾਮ ਪਾਏ। ਤੇ ਉਸ ਤੋਂ ਬਾਅਦ ਇਹ ਗੱਲ ਕਰਦੇ ਨੇ ਨੈਣਾ ਦੇਵੀ ਲੰਗਰ ਦੀ ਪਰਚੀ ਦੀ, ਇਹ ਨੈਣਾ ਦੇਵੀ ਲੰਗਰ ਦੀ ਪਰਚੀ ਸਾਬਤ ਕਰ ਦੇਣ। ਮੈਂ ਸਾਰੀ ਉਮਰ ਇਹਨਾਂ ਦਾ ਦੇਣਦਾਰ ਰਹਾਂਗਾ। ਇਹਨਾਂ ਲਵੇ ਅਸੀਂ ਇੱਕ ਵਾਰ ਗਏ ਸੀ 2019 ਦੇ ਵਿੱਚ, ਇਹ ਕਹਿੰਦੇ ਸਾਡੇ ਸਾਹਮਣੇ ਲੰਗਰ ਲੱਗਦਾ, ਅਸੀਂ ਪਰਚੀ ਨਹੀਂ ਕਟਾਉਂਦੇ। ਮੇਰੇ ਨਾਲ ਕੋਈ ਜਾਣ ਪਹਿਚਾਣ ਨਹੀਂ, ਕੁਛ ਨਹੀਂ ਹੈ, ਉਹ ਬੁਖਲਾਏ ਹੋਏ ਕਹੀ ਜਾਂਦੇ ਨੇ ਜੀ ਇਹ ਪਰਚੀ ਕਟਾਈ, ਉਹ ਕਰਿਆ, ਇਹ ਜਿਹਾ ਕੁਛ ਨਹੀਂ ਹੈ। ਤੇ ਕਹਿਣ ਦਾ ਮਤਲਬ ਜਿਹੜੀ ਇਹ ਗੱਲ ਕਰਦੇ ਨੇ ਵੀ ਇਹ ਸਾਨੂੰ ਬਲੈਕਮੇਲ ਕਰ ਰਹੇ ਨੇ ਜਾਂ ਸਾਨੂੰ ਬਦਨਾਮ ਕਰ ਰਹੇ ਨੇ, ਜੇ ਇਹਨਾਂ ਨੂੰ ਕੋਈ ਬਲੈਕਮੇਲ ਦਾ ਕੋਈ ਇੱਕ ਵੀ ਪ੍ਰੂਫ ਦੇ ਦੇਣ ਵੀ ਸਾਨੂੰ ਇਸ ਗੱਲ ਤੇ ਬਲੈਕਮੇਲ ਕਰਕੇ ਸਾਡੇ ਤੋਂ ਆਹ ਡਿਮਾਂਡ ਕਰੀ ਹੈ ਮਨੀਸ਼ ਨੇ, ਤਾਂ ਮੈਂ ਇੱਕਦਮ ਤੁਹਾਨੂੰ ਸਪਸ਼ਟ ਕਹਿਣਾ, ਮੈਂ ਆਪਦਾ ਜੋ ਵੀ ਕੇਸ ਲਿੱਤਾ ਸਾਰਾ ਵਾਪਸ ਲਵਾਂਗਾ, ਠੀਕ ਹੈ। ਅਗਰ ਇਹ ਇਹਨਾਂ ਲਵੇ ਸਬੂਤ ਨਹੀਂ ਹੈਗੇ ਤਾਂ ਇਹਨਾਂ ਤੇ ਲੀਗਲ ਐਕਸ਼ਨ ਹੋਰ ਵੀ ਲਿੱਤਾ ਜਾਏਗਾ, ਠੀਕ। ਜਿਹੜੀ ਗੱਲ ਰਹੀ ਰਿਕਾਰਡਿੰਗਾਂ ਦੀ, ਰਿਕਾਰਡਿੰਗਾਂ ਸੁਨਾਮ ਨੂੰ ਸਾਡੇ ਲਈ ਵੀ ਬਹੁਤ ਪਈਆਂ ਨੇ, ਜਿਹਦੇ ਵਿੱਚ ਇਹਨਾਂ ਨੇ ਸਰਾਸਰ ਇਲਜ਼ਾਮ ਲਾਏ ਨੇ ਸ਼ਿੱਬੂ ਗੈਲਰੀ ਵਾਲਾ ਭੁੱਕੀ ਅਫੀਮ ਵੇਚਦਾ। ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ ਵੀ ਕਿ ਤੁਸੀਂ ਲਿਆ ਕੇ ਦਿੰਦੇ ਹੋ, ਠੀਕ ਹੈ ਜੀ, ਜਾਂ ਤੁਸੀਂ ਦੱਸੋ ਕਿੱਥੋਂ ਆਉਂਦੀ ਹੈ, ਜਾਂ ਫਿਰ ਸਾਰੇ ਸੈਂਟਰੀ ਵਾਲੇ ਇਸ ਦਾ ਮਤਲਬ ਭੁੱਕੀ ਅਫੀਮ ਹੀ ਵੇਚਦੇ ਨੇ। ਸੋ ਤੁਹਾਨੂੰ ਮੈਂ ਇਹੀ ਬੇਨਤੀ ਕਰਦਾ ਵੀ ਇਹ ਸਾਰੀਆਂ ਗੱਲਾਂ ਨੇ, ਇਹ ਸਾਰੀਆਂ ਗਲਤ ਨੇ। ਕੋਈ ਇਹਨਾਂ ਨੂੰ ਬਲੈਕਮੇਲ ਨਹੀਂ ਕਰ ਰਹੇ, ਕੋਈ ਅਸੀਂ ਇਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ। ਅਸੀਂ ਤਾਂ ਜੋ ਆਪਦਾ ਬਣਦਾ ਰਾਈਟ ਹੈ ਉਹ ਇਹਨਾਂ ਤੋਂ ਲੈ ਰਹੇ ਹਾਂ ਔਰ ਲੈ ਕੇ ਹਟਾਂਗੇ। ਇਹਨਾਂ ਨੇ ਕੱਲ੍ਹ ਫੇਸਬੁੱਕ ਤੇ ਪਾਇਆ ਇਹਨਾਂ ਦੇ ਘਰੇ ਸੀਮਿੰਟ ਨਹੀਂ, ਰੇਤਾ ਨਹੀਂ। ਕੱਲੀ ਕੱਲੀ ਚੀਜ਼ ਦਾ ਬਿੱਲ ਮੈਂ ਇਹਨਾਂ ਨੂੰ ਦੇਣ ਨੂੰ ਤਿਆਰ ਹਾਂ, ਪਰ ਮੈਂ ਫੇਸਬੁੱਕ ਤੇ ਨਹੀਂ, ਮੇਰੇ ਸਾਹਮਣੇ ਬੈਠਣ। ਰੇਤਾ ਵੀ ਪਿਆ ਘਰੇ, ਸੀਮਿੰਟ ਵੀ ਪਿਆ, ਟੈਲਾਂ ਵੀ ਪਈਆਂ ਨੇ। ਏਜੰਸੀ ਸ਼ਿਵਾ ਟਾਇਲ ਲਵੇ ਹੈ।
ਅੱਛਾ ਜੀ।
ਸੁਨਾਮ ਦਾ ਹੋਰ ਕੋਈ ਬੰਦਾ ਵੇਚਦਾ ਸੀ, ਉਹ ਤੇ ਐਕਸ਼ਨ ਲਵਾਂਗੇ, ਪਰ ਇਹਨੂੰ ਕੋਈ ਵੇਚ ਹੀ ਨਹੀਂ ਸਕਦਾ, ਤਾਂ ਹੀ ਇਹ ਬਿੱਲ ਨਹੀਂ ਕੱਟ ਰਹੇ ਸੀਗੇ।
ਕੰਪਨੀ ਪਾਈ ਹੈ ਬਿੱਲ ਦੇ ਉੱਪਰ?
ਕੰਪਨੀ ਪਾਈ ਨਹੀਂ ਸਰ, ਇਹੀ ਤਾਂ ਰੌਲਾ ਜੀ।
ਅੱਛਾ, ਪਾਈ ਨਹੀਂ।
ਕੰਪਨੀ ਪਾਈ ਨਹੀਂ ਨਾ ਜੀ ਇਹਨਾਂ ਨੇ।
ਅੱਛਾ, ਪਾਈ ਨਹੀਂ ਕੰਪਨੀ।
ਕੰਪਨੀ ਕੱਲਾ ਆਹ ਲਿਖਦਾ ਐਡਹੈਸਿਵ।
ਅੱਛਾ।
ਆਹ ਟਾਇਲ ਦੇਖੋ ਤੁਸੀਂ ਲੈ।
ਅੱਛਾ, ਆਹ ਮਸਾਲਾ ਪਾਇਆ ਹੋਇਆ ਹੈ।
ਹਾਂਜੀ, ਆਹ ਲੱਗਿਆ ਹੋਇਆ। ਦੇਖੋ ਜੀ, ਇਹ ਖੜਕਾ ਕਰਦੀ ਹੈ ਜੀ।
ਅੱਛਾ।
ਇਹ ਖੜਕਾ ਹੋਣਾ ਨਹੀਂ।
ਇਹ ਪਕੜ ਬਿਲਕੁਲ ਨਹੀਂ ਕਰ ਰਿਹਾ।
ਹਾਂਜੀ।
ਆ ਲਾਹਿਓ ਮਾੜਾ ਜਿਹਾ।
ਨਾ ਨਾ, ਪਕੜ ਨਹੀਂ।
ਦੇਖ ਸਕਦੇ ਹੋ ਦੋਸਤੋ, ਕਿੰਨੇ ਦਾ ਥੈਲਾ ਲਿਆਂਦਾ ਇਹ?
ਸਰ, 280 ਦਾ ਲਾਇਆ ਜੀ, ਕਿਸੇ ਨੂੰ 600 ਦਾ ਵੇਚ ਰਹੇ ਨੇ, ਅੱਜ ਫੋਨ ਵੀ ਆਏ ਨੇ।
ਅੱਛਾ।
ਤੋਂ 340 ਦਾ ਵੇਚ ਰਹੇ ਨੇ, ਮਨ ਮਰਜ਼ੀ ਦਾ ਰੇਟ ਵੇਚ ਰਹੇ ਨੇ। ਕੀ ਹੋ ਗਈ?
ਹੁਣ ਮਨੀਸ਼ ਜੀ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਮੇਰੀ ਇਹ ਹੈ ਜੀ, ਪਹਿਲਾਂ ਤਾਂ ਸਭ ਤੋਂ ਵੱਡੀ ਗੱਲ, ਇਹਨਾਂ ਨੇ ਜਿਹੜਾ ਬਿੱਲ ਕੱਟਿਆ GST ਲਾ ਕੇ 13,982 ਦਾ ਕੱਟਿਆ। ਇਹਨਾਂ ਨੇ ਪੇਮੈਂਟ ਵੀ ਵੱਧ ਦਿੱਤੀ ਹੈ, 14,000 ਰੁਪਏ ਲਿੱਤਾ ਹੈ।
ਠੀਕ।
ਜਦ ਕਿ GST ਦਾ ਰੂਲ ਆਪਾਂ 1 ਰੁਪਿਆ ਵੀ ਵੱਧ ਨਹੀਂ ਲੈ ਸਕਦੇ।
ਠੀਕ ਹੈ।
ਪਲੱਸ ਜੀ ਇਹਨਾਂ ਨੇ ਪੇਮੈਂਟ ਪਵਾਈ ਹੈ, ਸੁਨਾਮ ਦੇ ਬੰਦੇ ਨੂੰ, ਲਹਿਰੇ ਦੇ ਬੰਦੇ ਨੂੰ ਪਵਾਤੀ।
ਅੱਛਾ।
ਕਿਉਂਕਿ ਚੋਰ ਸੀਗੇ, ਮਨ ਚ ਚੋਰ ਸੀਗਾ ਇਹਨਾਂ ਦੇ। ਜੀ, ਇਹ ਤੁਹਾਡੇ ਦਮ ਹੈ ਤਾਂ ਬਿੱਲ ਲੈ ਕੇ ਦਿਖਾ ਦਿਓ।
ਜਿਹੜਾ ਮਟੀਰੀਅਲ ਆਇਆ ਜੀ, ਵਿਦ ਬਿੱਲ ਆਇਆ ਹੈਗਾ ਕੰਪਨੀ ਚੋਂ ਆਇਆ ਜੀ।
ਜੀ। ਠੀਕ ਹੈ।
ਉਹ ਕੰਪਨੀ ਤੋਂ ਚੈੱਕ ਕਰਵਾ ਲੈਣ। ਇਸ ਚੀਜ਼ ਦੀ ਆਪਣੀ ਪੂਰੀ ਉਹ ਹੈ ਵੀ ਆਪਾਂ ਨੇ ਇੱਕ ਪੈਸੇ ਦਾ, ਆਪਣੇ ਕੋਲ ਪਰਚੇਜ਼ ਦੀ ਬਿਲਿੰਗ ਵੀ ਹੈ, ਆਪਾਂ ਨੇ ਉਹਨੂੰ ਬਿੱਲ ਕੱਟ ਕੇ ਵੀ ਦਿੱਤਾ ਹੈਗਾ। ਉਸ 'ਚ ਵੀ ਆਪਾਂ ਕਿਸੇ ਗੱਲ 'ਚ ਫਰਕ ਨਹੀਂ ਹੈਗੇ। ਇਹ ਕਸਟਮਰ ਦੀ ਡਿਮਾਂਡ ਤੇ ਆ ਕੇ ਆਪਾਂ ਨੇ ਇਹ ਮਟੀਰੀਅਲ ਮੰਗਾਇਆ ਸੀਗਾ ਤੇ ਚਲੋ ਬਾਜ਼ਾਰ 'ਚ ਪਹਿਲਾਂ ਵੀ ਦਿੱਤਾ ਹੈਗਾ ਇੱਕ ਦੋ ਤਿੰਨ ਕਸਟਮਰ ਨੂੰ। ਬਾਜ਼ਾਰ 'ਚ ਥੋੜਾ ਜਿਹਾ ਇੱਕ ਦੋ ਦੁਕਾਨਦਾਰ ਹੈਗੇ ਨੇ ਉਰੇ ਵੀ ਜਿਹੜੇ ਕਿਸੇ ਨੇ 600 ਦਾ ਲਾਤਾ, ਕਿਸੇ ਨੂੰ 550 ਦਾ ਲਾਤਾ, ਕਿਸੇ ਨੂੰ 400 ਦਾ ਲਾਤਾ, ਜਿੱਥੇ ਜਿਹੋ ਜਿਹਾ ਹੋਇਆ ਉਹੋ ਜਿਹਾ ਕਰੀ ਜਾਂਦੇ ਸੀ। ਆਪਾਂ ਨੇ ਉਹਨਾਂ ਨੂੰ ਪਹਿਲਾਂ ਇੱਕ ਕਸਟਮਰ ਨੂੰ ਆਪਾਂ ਨੇ, ਇਹਨਾਂ ਨੂੰ, ਮਨੀਸ਼ ਜੀ ਨੂੰ ਆਪਾਂ 280 ਰੁਪਏ ਦਾ ਬੈਗ ਲਾਇਆ ਜੀ, ਆਪਣੀ ਖਰੀਦ ਤੋਂ 10-15 ਰੁਪਏ ਬੈਗ ਦੇ ਐਸਟੀਮੇਟ।
ਨਾ, ਇੰਨਾ ਫਰਕ ਹੈ ਜੀ, ਜਿਵੇਂ ਤੁਸੀਂ ਕਹਿੰਦੇ ਹੋ ਬਾਜ਼ਾਰ 'ਚ 600 ਦਾ ਤੇ ਤੁਸੀਂ 280 ਦਾ।
ਬਿਲਕੁਲ ਹੈ, ਪਤਾ ਕੀ ਹੈ, ਬਸ ਥੋੜਾ ਜਿਹਾ ਇਸ 'ਚ ਵੀ ਇੱਕ ਦੁਕਾਨਦਾਰ ਥੋੜਾ ਜਿਹਾ ਇਹ ਚਾਹੁੰਦੇ ਨੇ ਵੀ ਪਤਾ ਨਹੀਂ ਉਹ ਹੁਣ ਜਿਹੜਾ ਕੱਲਾ ਐਡਹੈਸਿਵ ਹੈ ਜੀ, ਉਹ ਮਟੀਰੀਅਲ ਆਂਦਾ ਤਾਂ ਕੰਪਨੀ ਤੋਂ ਹੀ ਹੈ।
ਠੀਕ।
ਕੋਈ ਇਹ ਤਾਂ ਹੈ ਨਹੀਂ ਵੀ ਅਸੀਂ ਆਪਦੇ ਘਰੇ ਤਿਆਰ ਕਰ ਲਿਆ। ਉਹ ਚੈਕਿੰਗ ਕਰਾ ਲੈਣ, ਕੋਈ ਦਿੱਕਤ ਨਹੀਂ। ਹਜੇ ਵੀ ਮੇਰੇ ਕੋਲ ਬੈਗ ਅੰਦਰ ਪਿਆ ਹੈ। ਮੈਂ ਜੀ ਉਹਨਾਂ ਦੇ ਘਰੇ ਮਟੀਰੀਅਲ ਉਤਰਿਆ, ਇਹੀ ਕੰਪਨੀ ਦਾ ਹੈ, ਸਾਰਾ ਕੁਛ ਹੈ, ਡੇਟ ਫਰੈਸ਼ ਡੇਟ ਹੈ, ਡੇਟ ਫਰੈਸ਼ ਹੈ ਜੀ, 8ਵੇਂ ਦਾ 24 ਦਾ।
ਮਾਲ ਫਰੈਸ਼ ਹੈ।
ਜਿਹੜਾ ਮਨੀਸ਼ ਦੇ ਘਰੇ ਪਿਆ ਬੈਗ, ਸੇਮ ਹੈ ਜੀ ਇਹ?
ਬੈਗ ਹੈ ਜੀ, ਸੇਮ।
ਹਾਂ, ਦੂਈ ਸਾਈਡ ਦਿਖਾਇਓ।
150 ਬੈਗ ਆਇਆ ਜੀ ਮੇਰੇ।
ਇੱਕ ਉਹ ਲਾ ਰਹੇ ਨੇ ਵੀ ਟਾਈਲਾਂ ਨੇ ਪਕੜ ਨਹੀਂ ਕਰੀ, ਟਾਈਲਾਂ ਉਖੜ ਗਈਆਂ।
ਟਾਈਲਾਂ ਦੀ ਪਕੜ ਤਾਂ ਇਹ ਹੈ ਜੀ, ਦੇਖੋ ਕੰਪਨੀ ਦਾ ਹੈ, ਇਹਦੀ ਕੰਪਨੀ ਜ਼ਿੰਮੇਵਾਰ ਹੈ, ਮੈਂ ਘਰੇ ਨਹੀਂ ਬਣਾਇਆ।
ਠੀਕ ਹੈ।
ਮੇਰੇ ਵੱਲੋਂ ਓਰੀਜਨਲ ਹੈ ਤੇ ਉਹ ਦੇਖਣ ਵੀ, ਕੰਪਨੀ ਵਾਲੇ ਦੇਖਣ ਵੀ ਕਿਉਂ ਨਹੀਂ ਪਕੜ ਕੀਤੀ। ਓਰੀਜਨਲ ਦੀ ਜ਼ਿੰਮੇਵਾਰੀ ਹੈ, ਬਿੱਲ ਤੇ ਮਟੀਰੀਅਲ ਆਇਆ, ਬਿੱਲ ਉਹਨਾਂ ਨੂੰ ਦੇਤਾ ਜੀ।
ਤੁਹਾਡੇ ਕੋਲ ਬਿੱਲ ਹੈ ਕੋਈ?
ਹਾਂ, ਬਿਲਕੁਲ ਹੈਗਾ ਜੀ।
ਦਿਖਾਉਂਗੇ ਜੀ?
ਹਾਂਜੀ, ਬਿੱਲ ਹੈਗਾ ਜੀ। ਆਹ ਬਿੱਲ ਆਇਆ ਜੀ ਆਪਣਾ। ਆ ਲਓ, ਮਨੀਸ਼ ਜੀ ਨੂੰ ਆਪਾਂ ਬਿੱਲ ਵੀ ਦਿੱਤਾ ਹੈ। ਇਹ ਬਿਨਾਂ ਗੱਲ ਤੋਂ ਐਲੀਗੇਸ਼ਨ ਨੇ ਜੀ, ਉਹ ਬਸ ਇੱਕ ਬਲੈਕਮੇਲਿੰਗ ਵਾਲਾ ਕੰਮ ਹੈ, ਔਰ ਕੁਝ ਨਹੀਂ ਹੈਗਾ ਦੁਕਾਨਦਾਰ ਨੂੰ।
ਇੱਕ ਉਹ ਇਹ ਵੀ ਕਹਿ ਰਹੇ ਨੇ, ਕਹਿੰਦੇ ਬਿੱਲ 'ਚ ਕੰਪਨੀ ਦਾ ਨਾਂ ਨਹੀਂ ਪਾਇਆ ਜੀ।
ਕੰਪਨੀ ਦਾ ਨਾਮ ਵੀ ਜੀ, ਜਦੋਂ ਐਡਹੈਸਿਵ ਬੈਗ ਲਿਖ ਕੇ ਆਂਦਾ ਤਾਂ ਐਡਹੈਸਿਵ ਪਾਇਆ ਅਗਲਾ, ਐਡਹੈਸਿਵ ਬੈਗ ਲਿਖ ਕੇ ਆਂਦਾ ਸੀ।
ਇਹ ਬਿੱਲ ਨੇ ਜੀ ਆਥੋਰਾਈਜ਼ਡ ਡੀਲਰ ਦੇ ਬਿੱਲ ਨਹੀਂ ਹੈਗੇ। ਇਹ ਵੀ ਜਾਲੀ ਬਿੱਲ ਨੇ ਕਿਸੇ ਦੇ, ਕਾਲੇ ਵਾਲੀ ਦੇ। ਉਹ ਵੀ ਆਥੋਰਾਈਜ਼ਡ ਡੀਲਰ ਨਹੀਂ ਹੈਗਾ। ਇਸ ਕਰਕੇ ਕੰਪਨੀ ਕਹਿੰਦੀ ਹੈ ਇਸ ਮਾਲ ਦਾ ਸਾਨੂੰ ਕੁਝ ਨਹੀਂ ਪਤਾ ਵੀ ਇਹ ਕਿੱਥੋਂ ਪੈਕ ਹੋਇਆ। ਤਾਂ ਇੱਕ ਜਿਹੜਾ ਇਹ ਕਹਿ ਰਹੇ ਨੇ ਨਾ ਜੀ ਵੀ ਇਹ ਜਿਹੜਾ ਬਿੱਲ ਹੈ ਇਹ ਬਿਲਕੁਲ ਓਰੀਜਨਲ ਬਿੱਲ ਨੇ, ਇਹਨਾਂ ਦਾ ਕੋਈ ਵੀ ਬਿੱਲ ਓਰੀਜਨਲ ਨਹੀਂ ਹੈਗਾ ਜੀ। ਜਿਹੜਾ ਇਹਨਾਂ ਨੇ ਕੱਲ ਬਿੱਲ ਤੁਹਾਨੂੰ ਦਿੱਤਾ ਹੈ, ਉਹ ਵੀ ਕੰਪਨੀ ਦਾ ਡੀਲਰ ਨਹੀਂ ਹੈਗਾ। ਅਸੀਂ ਉਹਨੂੰ ਵੀ ਫੋਨ ਕਰਿਆ, ਉਹ ਵੀ ਇਸ ਦਾ ਡੀਲਰ ਨਹੀਂ ਹੈਗਾ, ਉਹ ਵੀ ਬਖਲਾਇਆ ਪਿਆ ਹੈ। ਇਹ ਤੇ ਸਭ ਤੋਂ ਵੱਡੀ ਗੱਲ, ਇਹਨਾਂ ਨੇ ਜਿਹੜੀ ਪੇਮੈਂਟ ਆਪਦੇ ਸਕੈਨਰ 'ਚ ਨਹੀਂ ਪਵਾਈ ਸੀਗੀ, ਉਹ ਵੀ ਬੰਦੇ ਬਖਲਾਏ ਪਏ ਨੇ। ਲਹਿਰੇ ਤੋਂ ਫੋਨ ਆ ਰਹੇ ਨੇ ਵੀ ਸਾਡਾ ਨਿਬੇੜਾ ਕਰਾ ਦਿਓ ਜੀ। ਇਹਨਾਂ ਨੂੰ ਵੀ ਉਹਨਾਂ ਨੇ ਕਿਹਾ ਵੀ ਸਾਡਾ ਸਕੈਨਰ ਕਿਉਂ ਭੇਜਿਆ। ਠੀਕ ਹੈ ਜੀ, ਇਹ ਜਿਹੜੇ ਬਿੱਲ ਨੇ ਸਭ ਡੁਪਲੀਕੇਟ ਨੇ। ਸਾਨੂੰ ਇਹ ਕਹਿੰਦੇ ਨੇ ਨਾ ਬਿੱਲ, ਸਾਨੂੰ ਬਿੱਲ, ਓਰੀਜਨਲ ਬਿੱਲ ਪ੍ਰੋਵਾਈਡ ਕਰਾ ਦੇਣ। ਠੀਕ ਹੈ ਜੀ, ਅਸੀਂ ਜਿਵੇਂ ਵੀ ਇਹ ਕਹਿਣਗੇ ਫਿਰ ਇਹਨਾਂ ਨਾਲ ਸਹਿਮਤ ਹਾਂ। ਓਰੀਜਨਲ ਬਿੱਲ ਅੱਜ ਇਹ ਕਹਿੰਦੇ ਨੇ ਵੀ ਅਸੀਂ ਨਾਮ ਪਾਉਣ ਨੂੰ ਤਿਆਰ ਆ ਕੰਪਨੀ ਦਾ, ਪਰ ਮੈਂ ਤੁਹਾਨੂੰ ਰਿਕਾਰਡਿੰਗ ਸੁਣਾ ਦਿੰਦਾ। 18 ਤਰੀਕ ਤੇ 19 ਤਰੀਕ ਨੂੰ ਇਹ ਗੱਲ ਕਿਹਾ ਸੀ ਵੀ ਅਸੀਂ ਕੰਪਨੀ ਦਾ ਨਾਮ ਮੈਂਸ਼ਨ ਨਹੀਂ ਕਰਦੇ। ਠੀਕ ਹੈ ਜੀ।